ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ Aloo Paratha. ਜਦੋਂ ਵੀ ਆਪਾਂ ਜੀ ਸਟਫਿੰਗ ਵਾਲਾ Aloo Paratha ਬਣਾ ਕੇ ਤਿਆਰ ਕਰਦੇ ਹਾਂ, ਜਦੋਂ ਆਪਾਂ ਇਸ ਨੂੰ ਵੇਲਦੇ ਹਾਂ ਤਾਂ ਆਪਣਾ ਕਈ ਵਾਰ ਪਰਾਠਾ ਫਟ ਜਾਂਦਾ ਤੇ ਸਾਰੀ ਸਟਫਿੰਗ ਆਪਣੀ ਬਾਹਰ ਨਿਕਲ ਜਾਂਦੀ ਹੈ। ਇਸ ਦੇ ਫਟਣ ਦਾ ਕੀ ਕਾਰਨ ਆ ਜੀ? ਅੱਜ ਆਪਾਂ ਤੁਹਾਨੂੰ ਸਟਫਿੰਗ ਵਾਲਾ ਆਲੂ ਵਾਲਾ ਪਰੌਂਠੇ ਬਣਾਉਣ ਦੇ ਦੋ ਤਰੀਕੇ ਦੱਸਾਂਗੇ। ਅਗਰ ਤੁਹਾਨੂੰ ਇਹ ਤਰੀਕੇ ਮੇਰੇ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਦੇਖੋ, ਆਪਾਂ ਨੇ ਹਿੰਗ ਲਈ ਆ। ਇਸ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਇਸ ਨੂੰ ਘੋਲ ਲੈਣਾਗਾ, ਕਿਉਂਕਿ ਹਿੰਗ ਪਾ ਕੇ ਜੀ ਆਲੂ ਵਾਲਾ ਪਰਾਠਾ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾਗਾ। ਹੁਣ ਆਪਾਂ ਜੀ ਪਰਾਂਤ ਵਿੱਚ ਲਗਭਗ 2 ਕੌਲੀਆਂ ਜੀ ਆਪਾਂ ਨੇ ਆਟਾ ਲਿਆਗਾ। ਹੁਣ ਆਪਾਂ ਇਸ ਵਿੱਚ ਜੀ ਹਿੰਗ ਵਾਲਾ ਪਾਣੀ ਪਾਵਾਂਗੇ। ਆਟੇ ਵਿੱਚ ਜੀ ਆਪਾਂ ਨੇ ਨਮਕ ਨਹੀਂ ਪਾਉਣਾ ਹੈਗਾ, ਕੱਲਾ ਹਿੰਗ ਵਾਲਾ ਪਾਣੀ ਹੀ ਪਾਉਣਾਗਾ। ਸਿੰਪਲ ਡੋ ਬਣਾ ਕੇ ਆਪਾਂ ਨੇ ਜੀ ਤਿਆਰ ਕਰਨਾ ਹੈ। ਨਾ ਤਾਂ ਆਪਾਂ ਆਟੇ ਨੂੰ ਜੀ ਜ਼ਿਆਦਾ ਸਖਤ ਗੁੰਨਣਾਗਾ ਤੇ ਨਾ ਹੀ ਜ਼ਿਆਦਾ ਸੌਫਟ ਕਰਨਾ ਜੀ ਆਪਾਂ ਨੇ। ਜਿੰਨਾ ਕੁ ਜੀ ਆਪਾਂ ਨਾਰਮਲ ਰੋਟੀ ਲਈ ਡੋ ਬਣਾ ਕੇ ਤਿਆਰ ਕਰਦੇ ਹਾਂ, ਸਿਰਫ ਓਨਾ ਕੁ ਹੀ ਆਪਾਂ ਨੇ ਜੀ ਸੌਫਟ ਇਹ ਆਟਾ ਬਣਾ ਕੇ ਤਿਆਰ ਕਰਨਾ ਗਾ। ਆਟਾ ਬਣਾ ਕੇ ਦੇਖੋ ਆਪਾਂ ਨੇ ਰੈਡੀ ਕਰ ਲਿਆਗਾ। ਹੁਣ ਆਪਾਂ ਇਸ ਉੱਪਰ ਹਲਕਾ ਜਿਹਾ ਘੀ ਲਗਾ ਕੇ ਇਸ ਨੂੰ 20 ਮਿੰਟਾਂ ਲਈ ਸੈੱਟ ਹੋਣ ਲਈ ਰੱਖ ਦਵਾਂਗੇ। ਇਸ ਤਰੀਕੇ ਨਾਲ ਜੀ ਆਪਣਾ ਆਟਾ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋ ਜਾਂਦਾ। 20 ਮਿੰਟ ਦੇਖੋ ਜੀ ਹੋ ਚੁੱਕੇ ਨੇ। ਦੇਖੋ ਕਿੰਨਾ ਸੌਫਟ ਬਣ ਕੇ ਜੀ ਆਪਣਾ ਆਟਾ ਤਿਆਰ ਹੋਇਆਗਾ ਇਹ। ਹੁਣ ਆਪਾਂ ਇਸ ਨੂੰ ਇੱਕ ਬਾਉਲ ਵਿੱਚ ਨਿਕਾਲ ਲਾਂਗੇ। ਹੁਣ ਆਪਾਂ ਜੀ ਸਭ ਤੋਂ ਪਹਿਲਾਂ ਦੇਖੋ ਬੋਇਲ ਕੀਤੇ ਹੋਏ ਆਲੂ ਲਏ ਨੇ। ਇਹ ਥੋੜੇ ਜਿਹੇ ਗਰਮ ਨੇ ਜੀ ਤੇ ਗਰਮ ਆਲੂਆਂ ਨੂੰ ਹੀ ਆਪਾਂ ਨੇ ਮੈਸ਼ ਕਰਨਾਗਾ, ਕਿਉਂਕਿ ਜਦੋਂ ਆਪਣੇ ਗਰਮ ਆਲੂ ਹੁੰਦੇ ਨੇ ਜੀ ਤਾਂ ਇਹ ਬਹੁਤ ਹੀ ਜਲਦੀ ਮੈਸ਼ ਹੋ ਜਾਂਦੇ ਨੇ। ਹੁਣ ਆਪਾਂ ਇਸ ਨੂੰ ਠੰਡਾ ਹੋਣ ਲਈ ਰੱਖ ਦੇਣਾਗਾ। ਜਿੰਨੀ ਦੇਰ ਤੱਕ ਜੀ ਇਹ ਠੰਡੇ ਹੋਣਗੇ, ਉਨੀ ਦੇਰ ਤੱਕ ਆਪਾਂ ਆਲੂ ਪਰਾਠੇ ਲਈ ਸੁੱਕਾ ਧਨੀਆ ਤੇ ਜੀਰੇ ਨੂੰ ਆਪਾਂ ਨੇ ਹਲਕਾ ਜਿਹਾ ਰੋਸਟ ਕਰ ਲੈਣਾਗਾ। ਅੱਧਾ ਕੁ ਚਮਚ ਆਪਾਂ ਨੇ ਜੀਰੇ ਦਾ ਲਿਆਗਾ ਤੇ ਅੱਧਾ ਕੁ ਚਮਚ ਹੀ ਆਪਾਂ ਨੇ ਸੁੱਕਾ ਧਨੀਆ ਲਿਆ ਜੀ। 1 ਮਿੰਟ ਲਈ ਜੀ ਆਪਾਂ ਇਸ ਨੂੰ ਹਲਕਾ ਜਿਹਾ ਰੋਸਟ ਕਰਨਾਗਾ। ਹੁਣ ਆਪਾਂ ਇਸ ਨੂੰ ਥੋੜਾ ਜਿਹਾ ਦਰਦਰਾ ਕੁੱਟ ਲਵਾਂਗੇ।
ਆਲੂ ਪਰਾਠੇ ਵਿੱਚ ਜੀ ਸੁੱਕਾ ਧਨੀਆ ਤੇ ਜੀਰਾ ਰੋਸਟ ਕਰਕੇ ਪਾਉਣ ਨਾਲ ਆਲੂ ਪਰਾਠੇ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਗਾ। ਹੁਣ ਆਪਾਂ ਇਸ ਨੂੰ ਥੋੜਾ ਜਿਹਾ ਦਰਦਰਾ ਕੁੱਟ ਲੈਣਾਗਾ। ਹੁਣ ਆਪਾਂ ਜੀ ਦੇਖੋ ਆਲੂ ਠੰਡੇ ਹੋ ਚੁੱਕੇ ਨੇ ਆਪਣੇ। ਹੁਣ ਆਪਾਂ ਇਸ ਵਿੱਚ ਇੱਕ ਮੀਡੀਅਮ ਸਾਈਜ਼ ਦਾ ਬਰੀਕ ਕੱਟਿਆ ਹੋਇਆ ਪਿਆਜ਼ ਪਾਇਆ ਹੈਗਾ, ਹਰਾ ਧਨੀਆ ਪਾਇਆ ਜੀ, ਟੇਸਟ ਅਨੁਸਾਰ ਨਮਕ, ਥੋੜੀ ਜੀ ਆਪਾਂ ਰੈੱਡ ਚਿੱਲੀ ਪਾਵਾਂਗੇ, ਥੋੜੀ ਜੀ ਕਾਲੀ ਮਿਰਚ, ਹਰੀਆਂ ਮਿਰਚਾਂ ਜੀ ਕੁੱਟੀਆਂ ਹੋਈਆਂ, ਇਸ ਨੂੰ ਆਪਾਂ ਨੇ ਕੁੱਟ ਲਿਆ ਸੀ ਥੋੜਾ ਜਿਹਾ। ਰੋਸਟਡ ਕੀਤਾ ਹੋਇਆ ਜੀ ਜੀਰਾ ਤੇ ਧਨੀਆ ਐਡ ਕੀਤਾ ਆਪਾਂ ਨੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਾਰੇ ਮਸਾਲੇ ਜੀ ਆਪਾਂ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਨੇ। ਆਲੂ ਪਰਾਠੇ ਵਾਸਤੇ ਜੀ ਆਪਣੀ ਸਟਫਿੰਗ ਬਣ ਕੇ ਦੇਖੋ ਰੈਡੀ ਆ। ਹੁਣ ਆਪਾਂ ਜੀ ਸਭ ਤੋਂ ਪਹਿਲਾਂ ਇੱਕ ਪੇੜਾ ਲਿਆ ਹੈਗਾ। ਇਹ ਆਪਾਂ ਤੁਹਾਨੂੰ Aloo Paratha ਬਣਾਉਣ ਦਾ ਪਹਿਲਾ ਤਰੀਕਾ ਦੱਸ ਰਹੇ ਹਾਂ। ਇਸ ਨੂੰ ਆਪਾਂ ਨੇ ਦੇਖੋ ਨਾਰਮਲ ਪੇੜਾ ਲੈ ਕੇ ਆਪਾਂ ਇਸ ਨੂੰ ਰੋਟੀ ਜਿੰਨਾ ਵੇਲ ਲੈਣਾਗਾ, ਜਿੰਨਾ ਆਪਾਂ ਰੋਟੀ ਬਣਾ ਕੇ ਤਿਆਰ ਕਰਦੇ ਹਾਂ ਉਨਾ ਹੀ ਆਪਾਂ ਇਸ ਨੂੰ ਵੇਲਣਾਗਾ। ਹੁਣ ਆਪਾਂ ਇਸ ਉੱਪਰ ਘੀ ਲਗਾ ਲਵਾਂਗੇ। ਘੀ ਪੱਕਾ ਲਗਾਉਣਾ ਜੀ ਆਪਾਂ ਨੇ। ਹੁਣ ਆਪਾਂ ਇਸ ਉੱਪਰ ਦੇਖੋ ਸਟਫਿੰਗ ਰੱਖ ਲਵਾਂਗੇ ਆਲੂਆਂ ਦੀ। ਜਿੰਨੀ ਤੁਸੀਂ ਰੱਖਣੀ ਚਾਹੁੰਦੇ ਹੋ ਜੀ, ਵੱਧ ਜਾਂ ਘੱਟ ਉਨੀ ਰੱਖ ਸਕਦੇ ਹੋ ਰੋਟੀ ਦੇ ਹਿਸਾਬ ਨਾਲ। ਹੁਣ ਆਪਾਂ ਨੇ ਕੀ ਕਰਨਾ ਜੀ, ਦੇਖੋ ਇਸ ਨੂੰ ਇਸ ਤਰੀਕੇ ਨਾਲ ਫੜ ਕੇ ਹੱਥਾਂ ਨਾਲ ਇਸ ਤਰੀਕੇ ਨਾਲ ਆਪਾਂ ਇਸ ਨੂੰ ਫੋਲਡ ਕਰਦੇ ਜਾਣਾਗਾ। ਦੇਖੋ ਇਸ ਤਰੀਕੇ ਨਾਲ ਜੀ ਆਪਾਂ ਸਾਰੇ ਰੋਟੀ ਨੂੰ ਫੋਲਡ ਕਰ ਲੈਣਾਗਾ। ਦੇਖੋ ਜੋ ਇਸ ਦੇ ਉੱਪਰ ਜੋ ਆਟਾ ਜੀ ਆਪਾਂ ਨੇ ਦੇਖੋ ਪਕੜੇ, ਇਸ ਨੂੰ ਇਸੇ ਤਰੀਕੇ ਨਾਲ ਉੱਪਰ ਹੀ ਪ੍ਰੈਸ ਕਰ ਦੇਣਾ ਜੀ। ਹੁਣ ਦੇਖੋ ਆਪਾਂ ਇਸ ਨੂੰ ਸੁੱਕਾ ਆਟਾ ਲਗਾਵਾਂਗੇ। ਇਸ ਦੇ ਵਿੱਚ ਜੀ ਕੀ ਹੁੰਦੀ ਹੈ, ਜਦੋਂ ਆਪਣਾ Aloo Paratha ਫਟਦਾਗਾ ਉਸ ਦਾ ਕਾਰਨ ਇਹੀ ਹੁੰਦਾ ਕਿ ਇਸ ਦੇ ਵਿੱਚ ਹਵਾ ਭਰ ਜਾਂਦੀ ਹੈ ਜਦੋਂ ਆਪਾਂ ਇਸ ਤਰੀਕੇ ਨਾਲ ਇਸ ਨੂੰ ਫੋਲਡ ਕਰਦੇ ਹਾਂ।
ਇਸ ਵਿੱਚ ਆਪਾਂ ਦੇਖੋ ਕਾਂਟੇ ਨਾਲ ਹੋਲ ਕਰ ਦੇਣੇ ਨੇ। ਜੋ ਇਸ ਦੇ ਵਿੱਚ ਏਅਰ ਹੈਗੀ, ਉਹ ਸਾਰੀ ਆਪਾਂ ਨੇ ਨਿਕਾਲ ਦੇਣੀ ਆ। ਹੱਥਾਂ ਨਾਲ ਪ੍ਰੈਸ ਕਰਕੇ ਜੀ ਆਪਾਂ ਇਸ ਨੂੰ, ਫਿਰ ਆਪਾਂ ਇਸ ਨੂੰ ਵੇਲਣਾ ਗਾ। ਫਿਰ ਆਪਣਾ ਪਰਾਠਾ ਕਦੇ ਵੀ ਫਟਦਾ ਨਹੀਂਗਾ। ਜਦੋਂ ਵੀ ਆਪਾਂ ਸਟਫਿੰਗ ਵਾਲਾ ਪਰਾਠਾ ਬਣਾਉਣੇ ਆ, ਇਸ ਦੇ ਫਟਣ ਦਾ ਕਾਰਨ ਇਹੀ ਹੁੰਦਾਗਾ ਕਿ ਇਸ ਵਿੱਚ ਹਵਾ ਭਰ ਜਾਂਦੀ ਹੈ ਜੀ, ਜਦੋਂ ਆਪਾਂ ਪੇੜੇ ਨੂੰ ਵੇਲ ਕੇ ਉਸ ਨੂੰ ਫੋਲਡ ਕਰਦੇ ਹਾਂ। ਦੇਖੋ ਕਿੰਨਾ ਵਧੀਆ ਤਿਆਰ ਹੋਇਆਗਾ। ਦੋਨਾਂ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਜੀ। ਹੁਣ ਆਪਾਂ ਇਸੇ ਤਰੀਕੇ ਨਾਲ ਜੀ ਦੇਖੋ ਇੱਕ ਪੇੜਾ ਹੋਰ ਲਿਆਗਾ। ਇਸ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਦੇਖੋ ਘੀ ਲਗਾ ਕੇ ਇਸ ਉੱਪਰ ਵੀ ਆਪਾਂ ਲਗਭਗ 1 ਚਮਚ ਸਟਫਿੰਗ ਦਾ ਲਿਆਗਾ। ਹੁਣ ਆਪਾਂ ਫਿਰ ਤੁਹਾਨੂੰ ਦਿਖਾਉਣਾ ਜੀ ਕਿਸ ਤਰੀਕੇ ਨਾਲ ਫੋਲਡ ਕਰਨਾ ਇਸ ਨੂੰ। ਦੇਖੋ, ਇਸੇ ਤਰੀਕੇ ਨਾਲ ਜੀ ਆਪਾਂ ਦੇਖੋ ਫਿਰ ਫੋਲਡ ਕੀਤਾਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਇਸ ਵਿੱਚ ਕਿਵੇਂ ਹਵਾ ਭਰ ਜਾਂਦੀ ਹੈ। ਦੇਖੋ ਜੀ, ਹਵਾ ਆਪਾਂ ਤੁਹਾਨੂੰ ਦਿਖਾਉਣੀ ਆ। ਦੇਖੋ ਸਾਈਡ ਤੇ ਕਿਸ ਤਰੀਕੇ ਨਾਲ ਹਵਾ ਭਰ ਚੁੱਕੀ ਹੈ ਇਸ ਦੇ ਅੰਦਰ। ਇਸ ਕਰਕੇ ਆਪਾਂ ਜੀ ਕਾਂਟੇ ਨਾਲ ਇਸ ਵਿੱਚ ਹੋਲ ਕਰਨੇ ਜ਼ਰੂਰੀ ਨੇ, ਤਾਂ ਕਿ ਜਦੋਂ ਆਪਾਂ ਪਰਾਠੇ ਨੂੰ ਵੇਲੀਏ ਤਾਂ ਉਹ ਫਟੇ ਨਾ। ਸੁੱਕਾ ਆਟਾ ਲਗਾ ਕੇ ਹੁਣ ਆਪਾਂ ਜੀ ਇਸ ਵਿੱਚ ਦੇਖੋ ਜੋ ਸਾਈਡ ਤੇ ਹਵਾ ਗੀ, ਹੋਲ ਕਰਕੇ ਆਪਾਂ ਸਾਰੀ ਹਵਾ ਨਿਕਾਲ ਕੇ ਫਿਰ ਆਪਾਂ ਪਰਾਠੇ ਨੂੰ ਵੇਲਣਾ ਗਾ। ਫਿਰ ਆਪਣਾ ਜੀ ਸਟਫਿੰਗ ਵਾਲਾ ਪਰਾਠਾ ਕਦੇ ਵੀ ਨਹੀਂ ਫਟਦਾ ਵੇਲਣ ਲੱਗੇ। ਦੇਖੋ, ਪਹਿਲਾ ਪਰਾਠਾ ਵੀ ਆਪਾਂ ਤੁਹਾਨੂੰ ਵੇਲ ਕੇ ਦਿਖਾਇਆ ਜੀ, ਉਹ ਵੀ ਦੋਨਾਂ ਸਾਈਡਾਂ ਤੋਂ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਸੀਗਾ। ਤੇ ਹੁਣ ਆਪਾਂ ਤੁਹਾਨੂੰ ਇਸ ਪਰਾਠੇ ਨੂੰ ਵੀ ਦਿਖਾਉਣੇ ਆ। ਦੇਖੋ ਚੱਕ ਕੇ ਤੁਸੀਂ ਦੇਖ ਸਕਦੇ ਹੋ ਦੋਨੋਂ ਸਾਈਡ ਤੋਂ। ਨਾ ਆਪਾਂ ਇਸ ਉੱਪਰ ਜ਼ਿਆਦਾ ਸੁੱਕਾ ਆਟਾ ਲਗਾਇਆ ਹੈਗਾ, ਸਿਰਫ ਇੱਕ ਵਾਰ ਹੀ ਆਪਾਂ ਸੁੱਕਾ ਆਟਾ ਲਗਾਇਆ ਜੀ। ਦੇਖੋ, ਹੁਣ ਆਪਾਂ ਤੁਹਾਨੂੰ ਜੀ Aloo Paratha ਬਣਾਉਣ ਦਾ ਦੂਸਰਾ ਤਰੀਕਾ ਦੱਸਦੇ ਹਾਂ। ਹੁਣ ਆਪਾਂ ਦੇਖੋ ਜਿੰਨੀ ਆਪਾਂ ਨਾਰਮਲ ਰੋਟੀ ਲਈ ਹੈ, ਇਹ ਪੇੜਾ ਆਪਾਂ ਉਸ ਤੋਂ ਥੋੜਾ ਜਿਹਾ ਵੱਡਾ ਲਿਆ ਗਾ। ਇਸ ਨੂੰ ਵੀ ਆਪਾਂ ਨੇ ਜੀ ਚੰਗੀ ਤਰ੍ਹਾਂ ਵੇਲ ਲੈਣਾ ਗਾ, ਨਾ ਤਾਂ ਜ਼ਿਆਦਾ ਮੋਟਾ ਰੱਖਣਾ ਤੇ ਨਾ ਹੀ ਪਤਲਾ ਜੀ। ਦੇਖੋ, ਇਸ ਤਰੀਕੇ ਨਾਲ ਵੇਲ ਕੇ ਇਸ ਉੱਪਰ ਆਪਾਂ ਘੀ ਲਗਾਵਾਂਗੇ। ਘੀ ਲਗਾ ਕੇ ਹੁਣ ਆਪਾਂ ਨੇ ਕੀ ਕਰਨਾ ਜੀ, ਸਟਫਿੰਗ ਲੈ ਕੇ ਸਾਰੀ ਰੋਟੀ ਉੱਪਰ ਆਪਾਂ ਚੰਗੀ ਤਰ੍ਹਾਂ ਜੀ ਇਸ ਨੂੰ ਪੇਸਟ ਕਰ ਦੇਣਾ ਗਾ। ਜਿੰਨੀ ਸਟਫਿੰਗ ਤੁਸੀਂ ਲਗਾਉਣਾ ਚਾਹੋ ਉਨੀ ਲਗਾ ਸਕਦੇ ਹੋ, ਜਿੰਨੀ ਕੁ ਆਪਣੀ ਰੋਟੀ ਹੈ ਜੀ।
ਦੇਖੋ, ਇਸ ਤਰੀਕੇ ਨਾਲ ਆਪਾਂ ਜੀ ਸਾਰੀ ਰੋਟੀ ਤੇ ਆਲੂ ਸਟਫਿੰਗ ਪੇਸਟ ਕਰ ਦੇਣੀ ਆ। ਹੁਣ ਆਪਾਂ ਨੇ ਕੀ ਕਰਨਾ ਜੀ, ਦੇਖੋ ਇਸ ਨੂੰ ਇਧਰਲੀ ਸਾਈਡ ਤੋਂ ਆਪਾਂ ਨੇ ਹੌਲੀ ਹੌਲੀ ਇਸ ਨੂੰ ਫੋਲਡ ਕਰਦੇ ਜਾਣਾ ਗਾ। ਇੱਕ ਰੋਲ ਦੀ ਤਰ੍ਹਾਂ ਆਪਾਂ ਇਸ ਨੂੰ ਬਣਾ ਲੈਣਾ ਗਾ ਇਸ ਤਰੀਕੇ ਨਾਲ। ਪਹਿਲਾ ਪਰਾਠਾ ਆਪਾਂ ਜੋ ਤੁਹਾਨੂੰ ਦੱਸਿਆ ਸੀ ਜੀ, ਉਸ ਵਿੱਚ ਆਪਾਂ ਨੇ ਜੋ ਏਅਰ ਸੀਗੀ ਉਹ ਆਪਾਂ ਕਾਂਟੇ ਨਾਲ ਨਿਕਾਲਤੀ ਸੀਗੀ ਹੋਲ ਕਰਕੇ। ਤੇ ਹੁਣ ਆਪਾਂ ਦੇਖੋ ਜੀ, ਇਸ ਨੂੰ ਆਪਾਂ ਨੇ ਵਿੱਚ ਤੋਂ ਇਸ ਨੂੰ ਚੀਰਾ ਲਗਾ ਕੇ ਕੱਟ ਦੇਣਾ ਗਾ। ਤਾਂ ਇਸ ਵਿੱਚ ਹਵਾ ਭਰਨ ਦਾ ਜੀ ਕੋਈ ਚਾਂਸ ਹੀ ਨਹੀਂ ਰਹਿੰਦਾ। ਤਾਂ ਹੁਣ ਦੇਖੋ, ਇਸ ਤਰੀਕੇ ਨਾਲ ਆਪਾਂ ਇਸ ਦਾ ਪੇੜਾ ਬਣਾ ਕੇ ਤਿਆਰ ਕਰ ਲੈਣਾ ਗਾ। ਦੂਸਰਾ ਪੇੜਾ ਵੀ ਆਪਾਂ ਇਸੇ ਤਰੀਕੇ ਨਾਲ ਬਣਾ ਕੇ ਦੇਖੋ ਤਿਆਰ ਕਰਾਂਗੇ। ਇਸ ਤਰੀਕੇ ਨਾਲ ਜਦੋਂ ਆਪਾਂ Aloo Paratha ਬਣਾਉਣਾ ਜੀ, ਇਸ ਵਿੱਚ ਹਵਾ ਬਿਲਕੁਲ ਵੀ ਭਰਦੀ ਨਹੀਂ ਤੇ ਨਾ ਹੀ Aloo Paratha ਫਟਣ ਦਾ ਕੋਈ ਕਾਰਨ ਰਹਿੰਦਾ ਗਾ। ਹੁਣ ਆਪਾਂ ਇਸ ਨੂੰ ਸੁੱਕਾ ਆਟਾ ਲਗਾ ਕੇ ਦੇਖੋ ਹਲਕਾ ਜਿਹਾ ਇਸ ਤਰੀਕੇ ਨਾਲ ਕਰਕੇ ਹੱਥ ਨਾਲ ਪ੍ਰੈਸ ਕਰਕੇ ਇਸ ਨੂੰ ਬੇਲ ਲੈਣਾ ਗਾ। ਦੇਖੋ, ਆਪਾਂ ਨੇ ਇੱਕ ਵਾਰੀ ਹੀ ਸੁੱਕਾ ਆਟਾ ਲਗਾਇਆਗਾ, ਬਾਰ-ਬਾਰ ਸੁੱਕਾ ਆਟਾ ਲਗਾਉਣ ਦੀ ਵੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਜੀ, ਜੇ ਆਪਾਂ ਇਸ ਤਰੀਕੇ ਨਾਲ Aloo Paratha ਬਣਾ ਕੇ ਤਿਆਰ ਕਰਦੇ ਹਾਂ। ਦੋਨੋਂ ਤਰੀਕੇ ਹੀ Aloo Paratha ਬਣਾਉਣ ਦੇ ਜੀ ਦੋਨੋਂ ਹੀ ਬੈਸਟ ਨੇ। ਤੁਸੀਂ ਕਿਸੇ ਤਰੀਕੇ ਨਾਲ ਵੀ ਆਪਣੇ ਘਰ ਵਿੱਚ Aloo Paratha ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਦੇਖੋ ਕਿੰਨਾ ਵਧੀਆ ਤਿਆਰ ਹੋਇਆ ਜੀ, ਇਹ ਕਿਸੇ ਪਾਸਿਓਂ ਨਹੀਂ ਫਟਿਆ ਜੀ ਇਹ। ਦੇਖੋ, ਇਸੇ ਤਰੀਕੇ ਨਾਲ ਜੀ ਆਪਾਂ ਦੂਸਰਾ ਪਰਾਠਾ ਵੇਲ ਕੇ ਤਿਆਰ ਕਰ ਲਾਂਗੇ। ਜੋ ਅੱਜ ਆਪਾਂ ਜੀ ਤੁਹਾਨੂੰ Aloo Paratha ਬਣਾਉਣ ਦੇ ਦੋ ਤਰੀਕੇ ਦੱਸੇ ਨੇ, ਦੋਨਾਂ 'ਚ ਤੁਸੀਂ ਕਿਸੇ ਵੀ ਤਰੀਕੇ ਨਾਲ ਪਰਾਠਾ ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਜੀ, ਇਹ ਵੀ ਕਿੰਨਾ ਵਧੀਆ ਬਣ ਕੇ ਤਿਆਰ ਹੋਇਆਗਾ। ਹੁਣ ਆਪਾਂ ਜੀ ਇਸ ਨੂੰ ਤਵੇ ਤੇ ਪਾ ਦੇਵਾਂਗੇ। ਹੁਣ ਆਪਾਂ ਜੀ ਮੀਡੀਅਮ ਗੈਸ ਤੇ ਹੀ ਆਲੂ ਪਰਾਠੇ ਨੂੰ ਬਣਾ ਕੇ ਤਿਆਰ ਕਰਨਾਗਾ। ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਵਧੀਆ ਲੱਗ ਰਿਹਾ ਆਪਣਾ Aloo Paratha ਬਣ ਕੇ ਤੇ ਬਹੁਤ ਹੀ ਜ਼ਿਆਦਾ ਫੁੱਲੇ ਫੁੱਲੇ ਜੀ ਇਹ ਤਿਆਰ ਹੋਏ ਨੇ। ਦੇਖੋ, ਇਸ ਵਿੱਚ ਹਵਾ ਵੀ ਹੈ ਭਰੀ ਹੋਈ ਪਰਾਠੇ ਦੇ ਵਿੱਚ। ਇਸੇ ਤਰੀਕੇ ਨਾਲ ਜੀ ਆਪਾਂ ਨੇ ਸਾਰੇ ਆਲੂ ਪਰਾਠੇ ਬਣਾ ਕੇ ਤਿਆਰ ਕਰ ਲੈਣੇ ਨੇ।
ਸਾਰੇ ਆਲੂ ਪਰਾਠੇ ਬਣਾ ਕੇ ਜੀ ਆਪਾਂ ਨੇ ਰੈਡੀ ਕਰ ਲਏ ਨੇ। ਅਗਰ ਤੁਹਾਨੂੰ ਜੀ ਦੋਨੋਂ ਤਰੀਕੇ ਆਲੂ ਪਰਾਠੇ ਬਣਾਉਣ ਦੇ ਮੇਰੇ ਵਧੀਆ ਲੱਗੇ, ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੀ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.